ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਜਾਂ ਆਪਣੇ ਜੀਵਨ ਦੇ ਵਿੱਚ ਆਪਾਂ ਆਮ ਤੌਰ 'ਤੇ ਲੇਖੇ ਦੀ ਗੱਲ ਬਹੁਤ ਸੁਣਦੇ ਹਾਂ ਜਾਂ ਕਰਦੇ ਹਾਂ, ਤੇ ਅੱਜ ਆਪਾਂ Guru Granth Sahib ji ਦੇ ਵਿੱਚ ਇਹ ਲੇਖੇ ਬਾਰੇ ਵੀ ਜੋ ਬਾਣੀ ਹੈ ਉਹਦੀ ਵਿਚਾਰ ਕਰਦੇ ਹਾਂ। ਇਹ ਗੁਰੂ ਅਮਰਦਾਸ ਜੀ ਦੀ ਤੁਕ ਹੈ, Guru Granth Sahib ji ਦੇ ਅੰਗ 435 ਤੇ। ਮੇਰੇ ਪਾਤਸ਼ਾਹ ਕਹਿੰਦੇ ਨੇ, ਤੇਰਾ ਅੰਤ ਨ ਜਾਈ ਲਖਿਆ, ਅਕਥ ਨ ਜਾਈ ਹਰ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਇਹ ਇੱਥੇ ਇਹ ਨਹੀਂ ਕਿ ਵੀ ਇਸ ਤੁਕ ਵਿੱਚ ਹੀ ਲੇਖੇ ਦੀ ਗੱਲ ਆ, ਗੁਰਬਾਣੀ ਵਿੱਚ ਹੋਰ ਵੀ ਕਾਫੀ ਜਗ੍ਹਾ 'ਤੇ ਲੇਖੇ ਬਾਰੇ ਗੱਲ ਆਉਂਦੀ ਆ ਕਿ ਉਹਨਾਂ ਦਾ ਵੀ ਲੇਖਾ ਦੇ ਜਿਹੜੇ ਪੇਪਰ ਸੀਗੇ, ਕਾਗਜ਼ ਸੀਗੇ, ਉਹ ਪਾੜ ਦਿੱਤੇ ਜਾਂਦੇ ਨੇ ਜਿਨ੍ਹਾਂ 'ਤੇ ਪਾਤਸ਼ਾਹ ਦੀ ਰਹਿਮਤ ਹੋ ਜਾਂਦੀ ਹੈ, ਫਿਰ ਉਹਨਾਂ ਦਾ ਲੇਖਾ ਨਹੀਂ ਪੁੱਛਿਆ ਜਾਂਦਾ। ਇਹ ਲੇਖਾ ਕੀ ਹੈ? ਲੇਖਾ ਇੱਕ ਤੇ ਸਾਡੇ ਜਿਹੜੇ ਇੱਥੇ ਲੋਕ ਵਾਲੇ ਕੰਮ ਨੇ, ਇੱਕ ਫਿਰ ਜੋ ਜਿਹੜਾ ਪਰਲੋਕ ਦਾ ਲੇਖਾ ਹੈ। ਜਿਹੜਾ ਕਹਿੰਦੇ ਪਰਮੇਸ਼ਰ ਦਾ ਨਾਮ ਜਪਦਾ ਜਿਹੜਾ ਵੀ ਜੀਵ, ਤਾਂ ਉਹਦੇ ਵਿਕਾਰ ਘਟਣੇ ਸ਼ੁਰੂ ਹੋ ਜਾਂਦੇ ਨੇ ਕਿ ਨਾਮ ਵਿੱਚ ਇੰਨੀ ਸ਼ਕਤੀ ਆ ਕਿ ਉਹਦੇ ਹਿਰਦੇ ਨੂੰ ਪਵਿੱਤਰ ਕਰ ਦਿੰਦਾ। ਜਿਹਦਾ ਹਿਰਦਾ ਪਵਿੱਤਰ ਹੋ ਗਿਆ, ਉਹਦੇ ਵਿਕਾਰ ਘਟ ਗਏ, ਉਹਦੇ ਜਿਹੜੇ ਪੁਰਾਣੇ ਸੰਸਕਾਰਾਂ ਦੀ ਮੈਲ ਸੀ ਹਿਰਦੇ 'ਤੇ ਲੱਗੀ, ਉਹ ਉਹਦੀ ਮਿਟਣੀ ਸ਼ੁਰੂ ਹੋ ਜਾਂਦੀ ਆ। ਇੱਕ ਦਿਨ ਉਹਦਾ ਹਿਰਦਾ ਪੂਰਾ ਸਾਫ਼ ਹੋ ਜਾਂਦਾ। ਫਿਰ ਜੋ ਉਹਦਾ ਮਾੜਾ ਵਿਕਾਰਾਂ ਦਾ ਲੇਖਾ ਬਣਿਆ ਹੋਇਆ ਸੀ ਉਹ ਸਾਰਾ ਖਤਮ ਹੋ ਜਾਂਦਾ, ਕਿਉਂਕਿ ਉਹਦਾ ਹਿਰਦਾ ਪਵਿੱਤਰ ਹੋ ਜਾਂਦਾ, ਪੁਰਾਣੀ ਸੰਸਕਾਰਾਂ ਦੀ ਮੈਲ ਲਹਿ ਜਾਂਦੀ ਆ। ਇਸ ਨੂੰ ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਪਹਿਲੀ ਕਹਿ ਰਹੇ ਨੇ ਕਿ ਤੇਰਾ ਅੰਤ ਨਾ ਜਾਈ ਲਖਿਆ। ਇਹ ਪਰਮਾਤਮਾ ਬਾਰੇ ਕਹਿ ਰਹੇ ਨੇ ਕਿ ਹੇ ਪਰਮੇਸ਼ਰ ਜੀ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਤੇਰੀ ਜਿਹੜੀ ਕਥਾ ਹੈ ਅਕਥ ਹੈ। ਤੂੰ ਕਿਹੋ ਜਿਹਾ ਹੈ, ਤੇਰਾ ਸਰੂਪ ਕਿਹੋ ਜਿਹਾ ਹੈ, ਤੇਰੀ ਆਪਣੀ ਗਤਮਿਤ ਕਿਸ ਤਰ੍ਹਾਂ ਦੀ ਹੈ, ਤੇਰੀ ਮਰਿਆਦਾ ਕੀ ਹੈ, ਇਹ ਇੱਕ ਜੀਵ ਤੇਰਾ ਬਣਾਇਆ ਹੋਇਆ ਨਹੀਂ ਸਮਝ ਸਕਦਾ। ਹਾਂ, ਇਹ ਗੱਲ ਵੱਖਰੀ ਆ ਜਦੋਂ ਤੂੰ ਕਿਸੇ ਨੂੰ ਆਪ ਆਪਾ ਜਾਣਾ ਹੈ, ਫਿਰ ਉਹਨੂੰ ਤੂੰ ਆਪਣੀ ਸਮਝ ਦੇ ਦਿੰਦਾ।
ਕੋਈ ਜੀਵ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਜਾਂਦੇ ਨੇ, ਤੇਰੀ ਰਹਿਮਤ ਸਦਕਾ ਤੂੰ ਉਹਨਾਂ ਨੂੰ ਆਪਾ ਬੁਝਾ ਦਿੰਨਾ, ਉਹਨਾਂ ਨੂੰ ਸਮਝ ਲੱਗ ਜਾਂਦੀ ਆ ਕਿ ਤੂੰ ਹਰ ਇੱਕ ਜਗ੍ਹਾ ਤੇ ਵਿਆਪਕ ਆ, ਤੇਰੀ ਜੋਤ ਹਰ ਇੱਕ ਦੇ ਵਿੱਚ ਆ। ਫਿਰ ਉਹ ਦੇਖ ਲੈਂਦੇ ਨੇ ਕਿ ਤੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਅੰਤਰ ਆਤਮੇ ਅੰਦਰੋਂ ਕਿਵੇਂ ਤੂੰ ਕਿਸੇ ਦੇ ਤਬਦੀਲੀ ਕਰ ਦਿੰਨਾ, ਕਿਸੇ ਦੇ ਵਿਕਾਰ ਖਤਮ ਕਰ ਦਿੰਨਾ, ਕਿਸੇ ਨੂੰ ਗੁਣਹੀਣ ਨੂੰ ਗੁਣਾਂ ਨਾਲ ਭਰਪੂਰ ਕਰ ਦਿੰਨਾ। ਇਹ ਤੇਰੀ ਖੇਡ ਕਿਵੇਂ ਚੱਲਦੀ ਆ। ਕੋਈ ਰੋਗੀ ਆ, ਉਹਨੂੰ ਅਰੋਗ ਕਰ ਦਿੰਨਾ, ਕੋਈ ਪਾਪੀ ਆ, ਉਹਦੇ ਪਾਪ ਖਤਮ ਕਰ ਦਿੰਨਾ। ਜਿਸ ਤਰ੍ਹਾਂ ਗੁਰਬਾਣੀ 'ਚ ਵੀ ਕਈ ਦਫਾ ਤੇ ਆਉਂਦਾ ਵੀ ਸ਼ੇਸ਼ ਨਾਗ ਤੇਰੇ ਹਜ਼ਾਰਾਂ ਨਾਮਾਂ ਦੇ ਨਾਲ ਤੇਰਾ ਗੁਣ ਗਾਉਂਦਾ, ਪਰ ਭੇਦ ਉਹਨੇ ਵੀ ਤੇਰਾ ਨਹੀਂ ਪਾਇਆ। ਬ੍ਰਹਮਾ ਹਜ਼ਾਰਾਂ ਸਾਲ ਹੀ ਕਮਲ ਦੀ ਨਾਲ ਵਿੱਚ ਬੈਠਿਆ, ਤੇਰਾ ਭੇਦ ਨਹੀਂ ਪਾ ਸਕਿਆ। ਪਰ ਜਿਹਦੇ ਤੇ ਤੂੰ ਰਹਿਮਤ ਕਰੇ, ਉਹਨੂੰ ਤੂੰ ਆਪਾ ਬੁਝਾ ਦਿੰਨਾ। ਜਿਹਨੂੰ ਸਤਿਗੁਰ ਮਿਲ ਜਾਂਦਾ, ਉਹਦਾ ਫਿਰ ਲੇਖਾ ਨਿਬੜ ਜਾਂਦਾ, ਉਹਦਾ ਇਸ ਸੰਸਾਰ ਦਾ ਵੀ ਵਿਕਾਰਾਂ ਦਾ ਲੇਖਾ ਨਿਬੜ ਜਾਂਦਾ ਤੇ ਜਿਹੜੇ ਉਹਦੇ ਪੁਰਾਣੇ ਸੰਸਕਾਰ ਮਿਟ ਜਾਂਦੇ ਨੇ, ਫਿਰ ਉਹਦਾ ਪਰਲੋਕ ਵਿੱਚ ਵੀ ਲੇਖਾ ਨਿਬੜ ਜਾਂਦਾ, ਉਹ ਤੇਰੀ ਦਰਗਾਹ ਦੇ ਵਿੱਚ ਸੁਰਖਰੂ ਹੋ ਜਾਂਦਾ। ਉਹੀ ਜੀਵ ਜਿਹਦੇ ਤੇ ਰਹਿਮਤ ਕਰਕੇ ਤੂੰ ਸਤਿਗੁਰ ਨਾਲ ਮਿਲਾਉਣਾ। ਹੁਣ ਇਸ ਸਮੇਂ ਸਾਡੇ ਸਤਿਗੁਰ ਬਿਰਾਜਮਾਨ ਨੇ ਸਾਡੇ ਵਿੱਚ Guru Granth Sahib ji. ਜਿਨ੍ਹਾਂ ਜੀਵਾਂ ਨੂੰ ਤੂੰ Guru Granth Sahib ji ਦੇ ਲੜ ਲਾ ਲੈਨਾ, ਜਿਹੜੇ ਉਹਦੀ ਬਾਣੀ ਪੜ੍ਹਦੇ ਨੇ, ਅਮਲ ਕਰਦੇ ਨੇ, ਸੁਣਦੇ ਨੇ, ਆਪਣੇ ਜੀਵਨ 'ਚ ਅਪਣਾਉਂਦੇ ਨੇ, ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਆ, ਉਹਨਾਂ ਦਾ ਮਨੁੱਖਾ ਜੀਵਨ ਸੰਵਰ ਜਾਂਦਾ। ਅਸੀਂ ਸਾਰੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਜੀ ਨਾਮ ਨਾਲ, ਬਾਣੀ ਨਾਲ ਪਿਆਰ ਬਖਸ਼, ਸਾਰਿਆਂ ਤੇ ਰਹਿਮਤ ਕਰ ਅਕਾਲ ਪੁਰਖ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।